ਕੀ ਹਿਸਾਬ ਨਾਲ?
ਹੈਲੋ ਜੀ, Sat shree akal ਸਾਰਿਆਂ ਨੂੰ। Sukh vlogs boparai ਜੀ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ Sat shree akal. ਅੱਜ ਹੈਗਾ ਮੰਗਲਵਾਰ, ਤਰੀਕ ਕਿੰਨੀ ਆ? ਛੱਬੀ ਆ, ਛੱਬੀ ਤਰੀਕ ਆ ਅੱਜ, ਛੱਬੀ ਤਰੀਕ ਆ,
ਹੂੰ। ਨਹੀਂ, ਪੱਚੀ, ਪੱਚੀ ਹੈ ਜੀ, ਕੱਲ੍ਹ ਚੌਵੀ ਸੀ।
ਹਾਂ ਪੱਚੀ ਤਰੀਕ ਆ ਤੇ ਕੱਲ੍ਹ ਛੱਬੀ ਆ। ਤੇ ਸਾਡੇ ਬਲੌਗ ਨੂੰ ਐਂਡ ਤੱਕ ਦੇਖਿਓ ਤੇ ਦੇਖ ਕੇ ਫਿਰ ਲਾਈਕ ਵੀਡੀਓ ਨੂੰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਅੱਜ ਅਸੀਂ ਪਾਉਣ ਲੱਗੇ ਹਾਂ ਅਚਾਰ। ਤੇ ਆ ਦੇਖੋ ਅੰਬ ਧੋ ਕੇ ਰੱਖ ਲਏ ਆ, ਤੇ ਅੰਬ ਹੈਗੇ ਦੇਸੀ। ਤੇ ਦੇਖੋ ਕਿੱਡੇ ਕਿੱਡੇ ਮੋਟੇ ਅੰਬ ਆ। ਤੇ ਹੁਣ ਪਾਣੀ 'ਚ ਧੋ ਕੇ ਇੱਕਦਮ ਸਾਫ਼ ਕਰਕੇ ਰੱਖ ਲਏ, ਥੋੜ੍ਹੀ ਧੁੱਪ ਲੱਗਣ ਤੇ ਫਿਰ ਇਹਨਾਂ ਨੂੰ ਕੱਟਾਂਗੇ। ਤੇ ਦੇਖੋ ਸਾਈਜ਼ ਕਿੱਡਾ ਮੋਟਾ ਅੰਬਾਂ ਦਾ। ਤੇ ਪਹਿਲਾਂ ਧੋਣੇ ਚਾਹੀਦੇ ਆ, ਸਵਾਰਨੇ ਚਾਹੀਦੇ ਆ, ਵਧੀਆ ਹੋ ਜਾਂਦੇ ਆ। ਤੇ ਜੇ ਆਪਾਂ ਇੱਦਾਂ ਹੀ ਅਚਾਰ ਪਾ ਲੈਂਦੇ ਹਾਂ ਫਿਰ ਅਚਾਰ ਵਧੀਆ ਟੇਸਟੀ ਨਹੀਂ ਬਣਦਾ। ਤਾਂ ਹੁਣ ਅਸੀਂ ਇਹਨਾਂ ਨੂੰ ਕੱਟਣਾ ਤੇ ਕੱਟ ਕੇ ਫਿਰ ਅਚਾਰ ਪਾਵਾਂਗੇ। ਤੇ ਧੋ ਕੇ ਰੱਖੇ ਥੋੜ੍ਹਾ ਸੁੱਕ ਜਾਣ ਤਾਂ ਫਿਰ ਕੱਟਾਂ ਕਟਾਈ ਕਰਾਂਗੇ ਇਹਨਾਂ ਦੀ। ਤੇ ਅਚਾਰ ਤੋਂ ਬਗੈਰ ਰੋਟੀ ਨਹੀਂ ਵਧੀਆ ਲੱਗਦੀ ਹੈਗੀ, ਅਚਾਰ ਨਾਲ ਹੋਰ ਟੇਸਟੀ ਹੋ ਜਾਂਦੀ, ਵਧੀਆ ਹੋ ਜਾਂਦੀ ਆ। ਤੇ ਅੱਜ ਮੰਮੀ ਹੁਣੀ ਆਏ ਆ ਤੇ ਮੈਂ ਕਿਹਾ ਤੁਸੀਂ ਨਾਲ ਮੇਰੇ ਹੈਲਪ ਕਰਾਓ ਹਨਾ ਅਚਾਰ ਦੀ ਰਲ ਮਿਲ ਕੇ। ਤੇ ਅਚਾਰ ਘਰ ਹੋਣਾ ਚਾਹੀਦਾ ਜ਼ਰੂਰ। ਕਈ ਵਾਰੀ ਚਾਹ ਅਚਾਰ ਨਾਲ ਰੋਟੀ ਖਾਣ ਖਾ ਹੋ ਜਾਂਦੀ ਹੈ, ਦਹੀਂ ਅਚਾਰ ਨਾਲ, ਦਾਲ ਨਾਲ, ਮਸਰਾਂ ਮੂੰਗੀ ਦਾਲ ਨਾਲ ਬਹੁਤ ਸੋਹਣਾ ਅਚਾਰ ਸਵਾਦ ਲੱਗਦਾ, ਵਧੀਆ ਲੱਗਦਾ ਆ। ਤੇ ਅਚਾਰ ਤਾਂ ਹਮੇਸ਼ਾ ਹੀ ਵਰਤਿਆ ਜਾਂਦਾ ਆ। ਤੇ ਕਈ ਵਾਰ ਆਪਾਂ ਨੂੰ ਦਾਲ ਸਬਜ਼ੀ ਖਾਣ ਦਾ ਮਨ ਵੀ ਨਹੀਂ ਕਰਦਾ ਹੁੰਦਾ, ਵੀ ਕਹਿਣਾ ਅਚਾਰ ਨਾਲ ਹੀ ਖਾ ਲਓ ਜਾਂ ਕਿੱਦਾਂ ਹੈ ਨਾ। ਤੇ ਚਲੋ ਜੀ ਹੁਣ ਅਸੀਂ ਅੰਬਾਂ ਨੂੰ ਕੱਟ ਲਈਏ ਤੇ ਸਵਾਰ ਲਈਏ ਇਹਨਾਂ ਨੂੰ। ਪਾ ਲਈ ਰੋਟੀ?
ਹਾਂ, ਖਾ ਕੇ ਹਿਸਾਬ ਨਾਲ।
ਲੱਸੀ ਲੱਸੀ ਹੋਰ ਪਾ ਲੈਣੀ ਸੀ ਥੋੜ੍ਹੀ ਲੱਸੀ ਤਾਂ
ਹਾਂ, ਫਿਰ ਵੀ
ਪਾਣੀ ਪਾ ਲੈਣਾ ਸੀ ਹੋਰ।
ਬਾਹਰ ਵਿੱਚ ਪਾਈ ਵਾਲੇ ਨਾ ਪਾਣੀ।
ਗਰਮੀਆਂ 'ਚ ਲੱਸੀ ਬਹੁਤ ਵਧੀਆ ਲੱਗਦੀ ਹੈ ਰੋਟੀ ਨਾਲ।
ਥੋੜਾ
ਲੈ ਜਾਓ ਲੈ ਜਾਓ। ਤੇ ਚਲੋ ਜੀ ਹੁਣ ਕੱਟ ਲਈਏ, ਕੱਟ ਕੱਟ ਕਟਾਈਏ ਕਰ ਲਈਏ ਅੰਬਾਂ ਦਾ। ਤਾਂ ਅੰਬ ਦੇਖੋ ਕਿੰਨੇ ਪਲੇ ਪਏ ਆ, ਵਧੀਆ ਅੰਬ ਆ ਇੱਕਦਮ। ਦੇਖੋ ਜੀ ਅੰਬਾਂ ਨੂੰ ਕੱਟਣ ਦੇ ਵੀ ਦੋ ਤਰੀਕੇ ਹੁੰਦੇ ਆ। ਇੱਕ ਤਾਂ ਹੁੰਦਾ ਕਟਰ, ਉਹਦੇ ਵਿੱਚ ਗਿਟਕ ਆ ਜਾਂਦੀ ਹੈ। ਦੂਜਾ ਇਹ ਹੁੰਦਾ ਵੀ ਆਪਾਂ ਕਰਦ ਨਾਲ ਵੀ ਕੱਟ ਸਕਦੇ ਹਾਂ। ਦੋ ਤਰੀਕੇ ਹੁੰਦੇ ਆ ਅਚਾਰ ਪਾਉਣ ਦੀ, ਆਪਣੀ ਮਰਜ਼ੀ ਹੁੰਦੀ ਆ ਜਿਹੜਾ ਤੁਹਾਨੂੰ ਚੰਗਾ ਲੱਗਦਾ ਆ। ਅਤੇ ਪਿਛਲੇ ਸਾਲ ਵੀ ਮੈਂ ਇੱਦਾਂ ਅਚਾਰ ਪਾਇਆ ਸੀ ਅਤੇ ਐਤਕੀ ਵੀ ਮੈਂ ਇੱਦਾਂ ਹੀ ਪਾਇਆ, ਜਿਹਨੂੰ ਕਹਿੰਦੇ ਵੀ ਗਾਲਾ ਲਾ ਕੇ ਅਚਾਰ ਪਾਉਣਾ, ਵੀ ਬਹੁਤ ਸੌਖੇ ਤਰੀਕੇ ਨਾਲ ਪੈ ਜਾਂਦਾ ਆ ਅਤੇ ਕੋਈ ਝੰਜਟ ਨਹੀਂ ਹੁੰਦਾ, ਕੋਈ ਆਪਾਂ ਨੂੰ ਗਿਟਕਾਂ ਇਕੱਠੀਆਂ ਨਹੀਂ ਕਰਨੀਆਂ ਪੈਂਦੀਆਂ ਜਾਂ ਕਿੱਦਾਂ ਵੀ ਹੈਗਾ। ਅਤੇ ਬਹੁਤ ਜ਼ਿਆਦਾ ਸੌਖਾ ਤਰੀਕਾ ਲੱਗਦਾ ਇਹ। ਅਤੇ ਮੈਂ ਅਤੇ ਮੰਮੀ ਨੇ ਇੱਦਾਂ ਸਾਰੇ ਅੰਬ ਜਿੰਨੇ ਵੀ ਹੈਗੇ ਆ ਦਸ ਕਿੱਲੋ ਅਤੇ ਕੱਟ ਲੈਣੇ ਆ ਕਰਦਾਂ ਦੇ ਨਾਲ ਹੀ, ਅਤੇ ਕਟਰ ਦੇ ਨਾਲ ਨਹੀਂ ਸੀ ਕੱਟਣੇ ਹੈਗੇ ਅਤੇ ਸਾਨੂੰ ਤਾਂ ਸੌਖਾ ਲੱਗਦਾ। ਸਾਰਾ ਦੂਸਰਾ ਜਿਹੜਾ ਲਾਗੇ ਪਿਆ ਡੱਬਾ ਉਸ ਗਿਟਕਾਂ ਨਾਲ ਭਰ ਲੈਣਾ ਪੂਰਾ ਅਤੇ ਫਿਰ ਸੁੱਕਣੇ ਪਾ ਦੇਣੇ ਬਾਹਰ ਮੰਜੇ 'ਤੇ।
ਅੰਬ ਅਸੀਂ ਕੱਟ ਕੇ ਮਾਵਾਂ ਧੀਆਂ ਨੇ ਸੁੱਕਣੇ ਪਾ ਲਏ ਆ ਅਤੇ ਪਿਛਲੇ ਸਾਲ ਗਰਲਾਲ ਦੇ ਡੈਡੀ ਨੇ ਮੇਰੇ ਨਾਲ ਹੈਲਪ ਕਰਾਤੀ ਸੀਗੀ, ਕਿਉਂ ਐਤਕੀ ਮਤਲਬ ਉਹਨਾਂ ਨੂੰ ਬਹੁਤ ਜ਼ਿਆਦਾ ਕੰਮ ਆ ਖੇਤਾਂ ਵਿੱਚ ਝੋਨੇ ਦਾ, ਤਾਂ ਉਹਨਾਂ ਦਾ ਟਾਈਮ ਨਹੀਂ ਸੀਗਾ। ਫਿਰ ਮੰਮੀ ਨੂੰ ਮੈਂ ਬੁਲਾ ਲਿਆ, ਮੈਂ ਕਿਹਾ ਮੰਮੀ ਤੁਸੀਂ ਆਓ ਨਾਲ ਮੇਰੇ ਅਤੇ ਚਲੋ ਹੱਥੋਂ ਹੱਥੀਂ ਹੋ ਜਾਊਗਾ ਨਾ, ਵੀ ਮੈਂ ਇਕੱਲੀ ਕਿੱਥੇ ਲੱਗੀ ਰਹੂੰਗੀ। ਅਤੇ ਫਿਰ ਮੰਮੀ ਹੁਣੀ ਆ ਗਏ ਸੀ, ਭਾਜੀ ਹੁਣੀ ਵੀ ਨਾਲ ਆ ਗਏ ਸੀਗੇ। ਅਤੇ ਦੇਖੋ ਕਿੰਨੇ ਸੋਹਣੇ ਕਤਲੀਆਂ ਲੱਗਣ ਡਈਆਂ ਆ। ਅਤੇ ਇੱਦਾਂ ਹੁੰਦਾ ਵੀ ਅੰਬਾਂ ਦਾ ਬਹੁਤ ਰੱਖਣਾ ਪੈਂਦਾ, ਵੀ ਜੇ ਆਪਾਂ ਸਵੇਰ ਨੂੰ ਲਾਏ ਹੋਏ ਨਾ, ਉਹ ਸ਼ਾਮ ਤੱਕ ਪਾਉਣੇ ਚਾਹੀਦੇ ਆ। ਜੇ ਆਪਾਂ ਰੱਖ ਲੈਂਦੇ, ਰਾਤ ਰੱਖ ਲੈਂਦੇ ਇਹਨਾਂ ਨੂੰ, ਤਾਂ ਫਿਰ ਇਹ ਪੱਕ ਜਾਂਦੇ ਆ, ਕਿਸੇ ਕੰਮ ਜੋਗੇ ਰਹਿੰਦੇ ਨਹੀਂ ਹੈਗੇ। ਕਿ ਇਹਨਾਂ ਦੀ ਬਹੁਤ ਕੇਅਰ ਕਰਨੀ ਪੈਂਦੀ ਅੰਬਾਂ ਦੀ। ਅਤੇ ਆਪਾਂ ਜਿੱਦਾਂ ਚਟਣੀ ਬਣਾ ਲਈਏ, ਬਹੁਤ ਸਵਾਦ ਲੱਗਦੀ ਆ, ਅਤੇ ਸ਼ੀਸ਼ਾ ਵੀ ਬਣਾ ਲਈਦਾ, ਜਿਹਨੂੰ ਮਲਾਂਜੀ ਕਹਿੰਦੇ ਆ। ਤਾਂ ਮੇਰੇ ਇੱਕਦਮ ਸੁੱਕ ਗਏ, ਰਿੰਨੀ ਪਾਣੀ ਹੋਣਾ ਚਾਹੀਦਾ ਵਿੱਚ। ਅਤੇ ਜਿਹੜਾ ਮੈਂ ਕੰਟੇਨਰ ਲਿਆ ਆ, ਉਹ ਵੀ ਸੁੱਕ ਗਿਆ, ਉਹ ਵੀ ਸਵੇਰੇ ਨੂੰ ਧੋ ਕੇ ਰੱਖਤਾ ਸੀਗਾ। ਇਹ ਵੀ ਮੈਂ ਵਾਧੂ ਲਿਆ, ਤੇ ਵੀ ਜਿੱਦਾਂ ਅਚਾਰ ਪਹਿਲਾਂ ਜ਼ਿਆਦਾ ਹੋ ਜਾਂਦਾ ਅਤੇ ਫਿਰ ਬਾਅਦ 'ਚੋਂ ਜਿੱਦਾਂ ਵਿੱਚ ਆਪਾਂ ਤੇਲ ਪਾਉਂਦੇ ਹਾਂ, ਉਹ 'ਚ ਲੂਣ ਪਾਉਂਦੇ ਹਾਂ, ਅਤੇ ਫਿਰ ਬਹਿੰਦਾ ਬਹਿੰਦਾ ਹੋ ਬਹਿ ਜਾਂਦਾ, ਹੌਲੀ ਹੋ ਜਾਂਦਾ, ਥੋੜ੍ਹਾ ਹੋ ਜਾਂਦਾ ਆ। ਅਤੇ ਦੇਖੋ ਮੈਨੂੰ ਲੱਗਦਾ ਨਹੀਂ ਵੀ ਇਸ ਕੜਾਹੀ ਵਿੱਚ ਹੋਊਗਾ ਇਹ, ਅਤੇ ਇਹ ਤੋਂ ਹੋਰ ਵੱਡਾ ਭਾਂਡਾ ਮੈਨੂੰ ਲੈਣਾ ਪੈਣਾ ਆ। ਅਤੇ ਚਲੋ ਸਮਾਨ ਰੱਖ ਲਿਆ ਹੁਣ ਲਾਗੇ, ਅਤੇ ਮੰਮੀ ਨੇ ਮੈਨੂੰ ਸਮਾਨ ਫੜਾ ਦੇਣਾ। ਮੈਂ ਉਹਨਾਂ ਨੂੰ ਕਹਿਣ ਡਈ, ਮੈਂ ਕਿਹਾ ਮੈਨੂੰ ਸਮਾਨ ਫੜਾਓ, ਅਚਾਰ ਦਾ ਕੰਮ ਕਰੀਏ, ਅਚਾਰ ਪਾਈਏ। ਅੱਜ ਇਹ ਕੰਮ ਹੋ ਗਏ ਤਾਂ ਸਾਰੇ ਹੋ ਗਏ। ਸੋ ਇਹ ਗੱਲ ਆ। ਦੇਖੋ ਕਿੱਲੋ ਮੈਂ ਤੇਲ ਲਿਆ ਤਾਂ ਬਾਅਦ 'ਚੋਂ ਫਿਰ ਜ਼ਿਆਦਾ ਪਾਵਾਂਗੇ ਥੋੜ੍ਹਾ, ਹੁਣ ਮਿਲਾਉਣ ਵਾਸਤੇ ਮਿਰਚ ਮਸਾਲਿਆਂ ਨੂੰ ਇੰਨਾ ਕੁ ਹੁੰਦਾ ਕਿੱਲੋ। ਅਤੇ ਪਾਈਆ ਲਈ ਆ ਮੈਂ, ਜਾਣੀ ਚੀਜ਼ਾਂ ਸਾਰੀਆਂ ਪਾਈਆ ਪਾਈਆ ਲਈਆਂ। ਇੱਕ ਪੈਕਟ ਲੈ ਲਿਆ ਲੂਣ ਦਾ, ਪਾਈਆ ਕਲੌਂਜੀ ਲੈ ਲਈ, ਪਾਈਆ ਮੇਥੇ, ਸੌਂਫ, ਹਲਦੀ, ਅਤੇ ਪੂਰਾ ਸਮਾਨ ਹੁੰਦਾ ਵਿੱਚ। ਅਤੇ ਜੇ ਘੱਟ ਹੋਵੇ ਤਾਂ ਫਿਰ ਮਿਰਚਾਂ ਵੀ, ਸਾਰਾ ਕੁਛ ਸਾਰਾ ਕੁਛ ਪਾਇਆ ਪਾਉਣਾ ਆ। ਅਤੇ ਤੁਹਾਨੂੰ ਹੌਲੀ ਹੌਲੀ ਦੱਸਦੇ ਜਾਵਾਂਗੇ ਨਾਲ ਰੈਸਪੀ ਅਚਾਰ ਦੀ। ਅਤੇ ਹੁਣ ਮੈਂ ਸਮਾਨ ਲਾਗੇ ਰੱਖ ਲਿਆ ਅਤੇ ਹੁਣ ਮੈਂ ਮਿਕਸ ਕਰੂੰਗੀ। ਹੋ ਸਕਦਾ ਵੀ ਮੈਂ ਇਹ ਤੋਂ ਵੱਡਾ ਵੱਡਾ ਭਾਂਡਾ ਲਵਾਂ, ਵੈਸੇ ਹੈ ਕੜਾਹੀ ਇਹ ਵੀ ਵੱਡੀ ਆ। ਹਾਂਜੀ, ਕੜਾਹੀ ਤਾਂ ਵੈਸੇ ਉਹ ਵੀ ਵੱਡੀ ਸੀ, ਪਰ ਮੈਨੂੰ ਲੱਗੀ ਛੋਟੀ ਉਹ, ਅਤੇ ਇਸ ਕਰਕੇ ਮੈਂ ਟੱਬ ਰੱਖ ਲਿਆ। ਅਤੇ ਟੱਬ ਮੇਰਾ ਐਕਸਟਰਾ ਪਿਆ ਹੁੰਦਾ ਆ, ਮਤਲਬ ਐਮਰਜੈਂਸੀ ਕੋਈ ਚੀਜ਼ ਬਣਾਉਣੀ ਹੋਵੇ ਜਾਂ ਕਿੱਦਾਂ ਵੀ ਆ, ਇਹ ਮੈਂ ਰੱਖਦੀ ਹੁੰਦੀ ਹਾਂ। ਅਤੇ ਇਹਦੇ ਵਿੱਚ ਮੈਂ ਸਾਰੇ ਅੰਬ ਪਾ ਲਏ ਆ। ਅਤੇ ਚਲੋ ਵੱਡੀ ਚੀਜ਼, ਖੁੱਲ੍ਹੀ ਚੀਜ਼ 'ਚ, ਭਾਂਡੇ ਵਿੱਚ ਸੋਹਣੀ ਚੀਜ਼ ਰਲ ਜਾਂਦੀ ਹੈ ਨਾ। ਤਾਂ ਹੁਣ ਮੈਂ ਵਿੱਚ ਪਹਿਲਾਂ ਹਲਦੀ ਪਾ ਲੈਣੀ ਇਹਦੇ, ਅਤੇ ਚੰਗੀ ਤਰ੍ਹਾਂ ਮਿਰਚ ਮਸਾਲੇ ਸਾਰੇ ਰਲਾ ਲੈਣੇ ਆ ਵਿੱਚ ਇਹਦੇ। ਦੇਖੋ ਜੀ, ਪਹਿਲਾਂ ਹਲਦੀ ਪਾਈ ਆ, ਅਤੇ ਖੁੱਲ੍ਹੇ ਭਾਂਡੇ 'ਚ ਸੋਹਣੀ ਚੀਜ਼ ਰਲ ਜਾਂਦੀ ਹੈ, ਵਧੀਆ ਹੋ ਜਾਂਦੀ ਆ। ਅਤੇ ਇੱਦਾਂ ਵੀ ਘਰ ਦੇ ਜੀਅ ਤੰਦਰੁਸਤ ਰਹਿਣ, ਅਚਾਰ ਖਾਣ ਵਾਲੇ ਰਿਸ਼ਤੇਦਾਰ, ਜਿੱਦਾਂ ਕਹਿ ਲਓ ਵੀ ਕੋਈ ਪ੍ਰੋਗਰਾਮ ਹੁੰਦਾ ਆ, ਕੋਈ ਅਚਾਰ ਮੰਗ ਲੈਂਦਾ ਭੈਣ ਭਾਈ, ਕੋਈ ਦਿਹਾੜੀਦਾਰ ਹੁੰਦਾ ਉਹ ਵੀ ਅਚਾਰ ਮੰਗ ਲੈਂਦਾ ਆ, ਆਪ ਵੀ ਜੀਅ ਕਰਦਾ ਅਚਾਰ ਨੂੰ ਹੈ ਨਾ। ਜਾਣੀ ਇਹ ਅਚਾਰ ਕਈ ਕਈ ਥਾਂ ਮਤਲਬ ਖਾਨੇ ਪੂਰੇ ਕਰਦਾ ਆ, ਇਹ ਗੱਲ ਆ। ਹੁਣ ਜਿਹੜਾ ਮਤਲਬ ਪੈਕਟ ਹੈ ਨਾ ਲੂਣ ਦਾ, ਇਹ ਮੈਂ ਇੱਦਾਂ ਇੱਦਾਂ ਹੀ ਪਾ ਲੈਣਾ ਆ, ਅਤੇ ਬਾਅਦ 'ਚ ਕਟਰੇ ਕੰਟੇਨਰ 'ਚ ਪਾ ਲਿਆ ਮੈਂ ਨਾ ਅਚਾਰ, ਅਤੇ ਫਿਰ ਬਾਅਦ 'ਚੋਂ ਅੱਧਾ ਫਿਰ ਪਾ ਲੈਣਾ ਆ। ਅਤੇ ਆਹ ਦੇਖੋ ਤੇਲ ਦੀ ਬੋਤਲ ਕਿੱਲੋ ਆ, ਅਤੇ ਪਹਿਲਾਂ ਮੈਂ ਅੱਧਾ ਕਿਲੋ ਤੇਲ ਪਾਉਂਗੀ ਅਤੇ ਫਿਰ ਬਾਅਦ ਚੋਂ ਕੰਟੇਨਰ ਵਿੱਚ ਪਾਉਂਗੀ। ਅਤੇ ਕਿਉਂ ਅਚਾਰ ਜਿਹੜਾ ਹੁੰਦਾ ਪਾਣੀ ਛੱਡਦਾ ਹੁੰਦਾ ਹੈ, ਅਤੇ ਢੱਕਣ ਮੇਰੇ ਖਿਆਲ ਨਹੀਂ ਖੁੱਲ੍ਹਾ ਸੀਗਾ, ਅਤੇ ਮੈਂ ਉੱਠ ਕੇ ਹੁਣ ਢੱਕਣ ਖੋਲ੍ਹਣ ਚਲ ਗਈ ਹਾਂ ਅਤੇ ਖੋਲ੍ਹ ਕੇ ਅਤੇ ਫਿਰ ਮੈਂ ਇਹਦੇ ਵਿੱਚ ਮਿਕਸ ਕਰੂੰਗੀ ਤੇਲ। ਕਿ ਦੇਖੋ ਜੀ, ਜਿਹੜਾ ਲੂਣ ਅਤੇ ਜਿਹੜਾ ਤੇਲ ਹੁੰਦਾ ਉਹਦੇ ਨਾਲ ਅਚਾਰ ਰਹਿੰਦਾ ਆ। ਜੇ ਅਚਾਰ 'ਚ ਘੱਟ ਹੋਵੇ ਲੂਣ ਜਾਂ ਘੱਟ ਹੋਵੇ ਤੇਲ ਤਾਂ ਫਿਰ ਅਚਾਰ ਖਰਾਬ ਹੋ ਜਾਂਦਾ ਆ। ਇਹ ਚੀਜ਼ਾਂ ਦੋ ਚਾਹੀਦੀਆਂ ਵੀ ਅਚਾਰ ਕਦੀ ਵੀ ਨਹੀਂ ਖਰਾਬ ਹੁੰਦਾ, ਜਿੰਨੇ ਮਰਜ਼ੀ ਸਾਲ ਰੱਖ ਲਓ ਅਚਾਰ ਨੂੰ, ਅਚਾਰ ਜਿਹੋ ਜਿਹਾ ਪਾਈਦਾ ਉਹੋ ਜਿਹਾ ਰਹਿੰਦਾ ਆ। ਸੋ ਇਹ ਗੱਲ ਆ। ਅਤੇ ਅਚਾਰ ਜ਼ਰੂਰੀ ਆਪਣੀ ਜ਼ਿੰਦਗੀ ਦਾ ਹਿੱਸਾ ਇਹ ਵੀ ਇੱਕ ਹੈਗਾ। ਕਹਿੰਦੇ ਹੁੰਦੇ ਆ, ਜਿਸ ਘਰ ਵਿੱਚ ਅਚਾਰ ਨਾ ਹੋਵੇ ਤਾਂ ਉਸ ਘਰ ਦੀ ਇੱਜ਼ਤ ਘੱਟ ਜਾਂਦੀ ਆ। ਇਹ ਗੱਲ ਆ, ਕੋਈ ਮੰਗ ਲਵੇ, ਜੇ ਮੰਨ ਲਓ ਆਪਣੇ ਕੋਲ ਚੀਜ਼ ਹੋਊਗੀ ਆਪਾਂ ਫੇਰ ਹੀ ਫੜਾਵਾਂਗੇ, ਹੋਊਗੀ। ਜੇ ਆਪਣੇ ਕੋਲ ਚੀਜ਼ ਹੈ ਹੀ ਨਹੀਂ, ਬਣਾਈ ਨਹੀਂ ਆਪਾਂ, ਤਾਂ ਫਿਰ ਬਣਾਉਣੀ ਕੀ ਆ। ਅਤੇ ਚਲੋ ਇਹ ਵੀ ਗੱਲ ਆ। ਤਾਂ ਹੁਣ ਮੈਂ ਲੂਣ, ਹਲਦੀ, ਤੇਲ, ਇਹ ਸਾ ਤਿੰਨ ਚੀਜ਼ਾਂ ਮਿਲਾ ਲਈਆਂ, ਇਹ ਮਿਕਸ ਕਰ ਲੈਣਾ ਸਾਰੇ ਵਿੱਚ ਇੱਦਾਂ ਹੀ ਕੜਛੀ ਨਾਲ ਮੈਂ, ਅਤੇ ਸਾਰਾ ਮਤਲਬ ਹਰੇਕ ਕਤਲੀ ਵਿੱਚ ਰਲ ਜਾਵੇ, ਹਲਦੀ ਦਾ ਰੰਗ ਚੜ੍ਹ ਜਾਵੇ ਤਾਂ ਤੇਲ ਲੱਗ ਜਾਵੇ, ਤਾਂ ਫਿਰ ਕਿਉਂ ਤਾਂ ਹੀ ਨਾਲ ਇਹਦੇ ਮਸਾਲੇ ਹੋਰ ਚੁੰਬੜਨਗੇ, ਤਾਂ ਹੀ ਸੋਹਣਾ ਮਿਕਸ ਰਹੂਗਾ ਸਾਰਾ ਸਾਲ। ਵੈਸੇ ਕਿੰਨਾ ਚਿਰ ਆਪਾਂ ਸਟੋਰ ਕਰ ਸਕਦੇ ਹਾਂ ਅਚਾਰ ਨੂੰ। ਅਤੇ ਦੇਖੋ ਕੜਛੀ ਨਾਲ ਮੈਂ ਸਾਰੇ ਰਲਾ ਲੈਣਾ ਇਹਨੂੰ ਇੱਦਾਂ ਹੀ, ਅਤੇ ਵੈਸੇ ਵਧੀਆ ਰਲਦਾ ਆ। ਅਤੇ ਅਚਾਰ ਘਰ ਵਿੱਚ ਹੋਣਾ ਜ਼ਰੂਰੀ ਆ। ਵੈਸੇ ਅੰਬ ਦਾ ਅਚਾਰ ਤਾਂ ਹਰੇਕ ਨੂੰ ਪਸੰਦ ਹੁੰਦਾ ਹੀ ਆ ਅਤੇ ਸਾਨੂੰ ਤਾਂ ਬਹੁਤ ਪਸੰਦ ਆ। ਸੋ ਇਹ ਗੱਲ ਆ, ਅਚਾਰ ਆਪਣੇ ਘਰ ਮਿਰਚਾਂ ਦਾ ਹੋ ਗਿਆ, ਤੜਕੀਆਂ ਦਾ, ਨਿੰਬੂ ਦਾ ਹੋ ਗਿਆ, ਇਹ ਘਰ ਹੋਣੇ ਚਾਹੀਦੇ ਆ ਅਤੇ ਜ਼ਰੂਰੀ ਚਾਹੀਦੇ ਆ। ਅਤੇ ਅਚਾਰ ਮੈਂ ਵੱਧ ਪਾਉਂਗੀ ਕਿਉਂ ਮੈਂ ਆਪਣੇ ਖਾਨਕੇ ਵਾਲਿਆਂ ਨੂੰ ਵੀ ਦੇਣਾ ਅਚਾਰ ਵਿੱਚੋਂ, ਆਪਣੇ ਘਰਦਿਆਂ ਨੂੰ। ਮੰਮੀ ਨੇ ਹੈਲਪ ਕਰਾਈ ਹੈ ਮੇਰੇ। ਹਾਂਜੀ, ਹਲਦੀ, ਲੂਣ ਅਤੇ ਸਰ੍ਹੋਂ ਤੇਲ ਇਹ ਮੈਂ ਵਿੱਚ ਪਾ ਲਿਆ ਇਹਦੇ। ਅਤੇ ਹੁਣ ਪਾਉਣੀ ਆ ਕਲੌਂਜੀ। ਦੇਖੋ ਜੀ, ਦਸ ਕਿਲੋ ਅੰਬਾਂ ਵਿੱਚ ਇੰਨੀ ਚੀਜ਼ਾਂ ਚਲੋ ਬਣਦੀਆਂ ਹੀ ਆ ਮੇਨ ਮੇਨ ਸਾਰੀਆਂ ਨਾ। ਅਤੇ ਗਿੜਕਾਂ ਵੀ ਵੈਸੇ ਘੱਟ ਹੀ ਨਿਕਲੀਆਂ, ਇੰਨੀ ਗਿੜਕਾਂ ਨਹੀਂ ਸੀਗੀਆਂ ਅੰਬਾਂ 'ਚ। ਅੰਬ ਬਹੁਤ ਸੋਹਣੇ ਮੋਟੇ ਸੀਗੇ, ਬਹੁਤ ਵਜਨ ਸੀ ਉਹਨਾਂ ਦਾ। ਕਈ ਤਾਂ ਅੰਬ ਜਿੱਦਾਂ ਬਹੁਤ ਬਰੀਕ ਹੁੰਦੇ ਆ ਅਤੇ ਗਿੜਕਾਂ ਬਹੁਤ ਮੋਟੀਆਂ ਹੁੰਦੀਆਂ, ਅਤੇ ਇਹ ਅੰਬ ਬੜਾ ਸੋ ਬੜੇ ਸੋਹਣੇ ਸੀਗੇ, ਬਹੁਤ ਵਧੀਆ ਸੀਗੇ ਅੰਬ ਦੇਖਣ ਨੂੰ ਵੀ। ਜਦੋਂ ਅਸੀਂ ਕੱਟੇ ਮਾਵਾਂ ਧੀਆਂ ਨੇ ਤਾਂ ਉਦੋਂ ਵੀ ਵਾਹਵਾ ਵਜਨ ਸੀਗਾ ਇਹਨਾਂ ਦਾ। ਅਤੇ ਨਾਲ ਪਾਤੀ ਮੈਂ ਸੌਂਫ, ਅਤੇ ਇਹ ਵੀ ਸਾਰਾ ਮਟੀਰੀਅਲ ਵਿੱਚ ਪਾ ਕੇ ਇਹਦੇ ਅਚਾਰ 'ਚ ਅਤੇ ਫਿਰ ਉਹਨਾਂ ਨੂੰ ਮਿਕਸ ਕਰਨਾ ਆ। ਆਹ ਦੇਖੋ ਖੰਡ, ਇਹ ਖੰਡ ਦੀ ਕੌਲੀ ਪਾਈ ਆ ਮੈਂ, ਬਹੁਤੀ ਨਹੀਂ ਪਾਈ। ਇਹ ਖੱਟ ਮਿੱਠਾ ਅਚਾਰ ਬਹੁਤ ਟੇਸਟੀ ਲੱਗਦਾ, ਵਧੀਆ ਲੱਗਦਾ ਆ।
ਅਤੇ ਕਈ ਵੈਸੇ ਪਾਉਂਦੇ, ਕਈ ਨਹੀਂ ਪਾਉਂਦੇ, ਆਪਣੀ ਚਲੋ ਆਪਣੀ ਮਰਜ਼ੀ ਹੁੰਦੀ। ਮੈਂ ਤਾਂ ਚਲੋ ਹਰ ਸਾਲ ਪਾਉਂਦੀ ਹੁੰਦੀ ਹਾਂ ਅਤੇ ਵਧੀਆ ਲੱਗਦਾ। ਫਿਰ ਥੋੜ੍ਹੀਆਂ ਮਿਰਚਾਂ ਪਾਈਆਂ ਆ ਅਤੇ ਜ਼ਿਆਦਾ ਮਿਰਚ ਨਹੀਂ ਖਾਂਦੇ ਅਸੀਂ, ਨੋਰਮਲ ਜਿਹੀ ਮਿਰਚ ਖਾਈ ਦੀ ਆ। ਲਾਲ ਕੁੱਟੀਆਂ ਹੋਈਆਂ ਘਰ ਦੀਆਂ ਪੀਸੀਆਂ ਮਿਰਚਾਂ, ਇਹ ਕੋਈ ਬਾਜ਼ਾਰ ਦੀਆਂ ਨਹੀਂ ਹੈਗੀਆਂ। ਬਾਜ਼ਾਰ ਦੀਆਂ ਪਾਊਡਰ ਜਿਹਾ ਹੁੰਦਾ, ਕੋਈ ਅਸਰ ਨਹੀਂ ਹੁੰਦਾ ਹੈਗਾ। ਅਤੇ ਆਹ ਦੇਖੋ ਸਿਰਕਾ, ਇਹ ਵੀ ਮੈਂ ਚਾਰ ਕੁ ਚਮਚੇ ਲਏ ਆ। ਜਦੋਂ ਮੈਂ ਡੱਬੇ ਵਿੱਚ ਪਾਉਂਗੀ, ਵੱਡੇ ਵਿੱਚ, ਸਭ ਤੋਂ ਵੱਡਾ ਲਿਆ ਸੀਗਾ ਇਹ, ਅਤੇ ਇਹਦੇ ਵਿੱਚ ਪਾਉਂਗੀ। ਚਲੋ ਮੈਂ ਕਿਹਾ ਦੂਸਰੇ ਭਾਂਡੇ ਨਾਲ ਹੋਰ ਭਾਂਡੇ 'ਚ ਨਾ ਪਾਉਣਾ ਪਵੇ, ਵੀ ਇੱਕ ਡੱਬੇ ਵੱਡੇ ਵਿੱਚ ਸਰ ਜੂਗਾ ਅਚਾਰ ਪਾਉਣ ਲਈ। ਅਤੇ ਇਕੱਲੇ ਇਕੱਲੇ ਵੱਡੇ ਵੱਡੇ ਡੱਬੇ ਕੀ ਕਰਨੇ ਆ ਨਾ, ਚਲੋ ਵੱਡਾ ਇੱਕੋ ਰੱਖ ਲਿਆ ਸੀ ਡੱਬਾ ਮੈਂ, ਅਤੇ ਉਹਦੇ ਵਿੱਚ ਹੀ ਹੁਣ ਪਾਉਂਗੀ। ਹੁਣ ਕਰੂੰਗੀ ਮਿਕਸ ਸਾਰੇ ਨੂੰ ਅਤੇ ਵਧੀਆ ਸਾਰਾ ਮਸਾਲਾ ਸਾਰੇ ਹਰੇਕ ਕਤ ਕਤਲੀ ਦੇ ਨਾਲ ਰਲ ਜਾਵੇ ਸਾਰੇ ਮਸਾਲੇ, ਹੈ ਨਾ, ਅਤੇ ਫਿਰ ਕੋਈ ਵੀ ਕਤਲੀ ਰਹਿ ਨਾ ਜਾਵੇ ਮਿਕਸ ਕਰਨ ਤੋਂ ਬਗੈਰ। ਦੇਖੋ ਜੀ, ਇਹ ਸਾਲ ਦੀ ਰੋਟੀ ਹੈ, ਇਹ ਇੱਕ ਜੀਣ ਦੀ ਕਹਿ ਲਓ ਆਸ ਹੈ ਅਚਾਰ। ਅਤੇ ਅਚਾਰ ਤੋਂ ਬਗੈਰ ਆਪਣੀ ਭੈਣਾਂ ਦੀ ਰਸੋਈ ਵੀ ਅਧੂਰੀ ਹੁੰਦੀ ਆ ਅਤੇ ਅਚਾਰ ਦੇ ਨਾਲ ਹੀ ਪੂਰੀ ਹੁੰਦੀ ਆ। ਅਤੇ ਅਚਾਰ ਦੀ ਸਾਡੀ ਹੋ ਗਈ ਤਿਆਰੀ। ਅਤੇ ਮੇਰੇ ਮੰਮੀ ਮੇਰੇ ਵੱਡੀ ਪਾਉਂਦੇ ਹੁੰਦੇ ਸੀਗੇ ਅਚਾਰ, ਮੈਂ ਦੇਖਦੀ ਹੁੰਦੀ ਸੀ ਉਹਨਾਂ ਵੱਲ ਕਿੱਦਾਂ ਅਚਾਰ ਪਾਉਂਦੇ ਆ, ਅਤੇ ਇੱਦਾਂ ਸਾਰਾ ਮਟੀਰੀਅਲ ਇਕੱਠਾ ਕਰਕੇ ਉਹਨਾਂ ਨੇ ਰੱਖ ਲੈਣਾ। ਜਿੱਦਾਂ ਜਿੱਦਾਂ ਦੇਖ ਮਤਲਬ ਪਾਉਂਦੇ ਹੁੰਦੇ ਅਚਾਰ, ਉੱਦਾਂ ਮੈਂ ਦੇਖਣਾ ਅਤੇ ਦੇਖਣਾ ਮੱਕੀ ਦੀ ਰੋਟੀ ਕਿੱਦਾਂ ਪਕਾਉਂਦੇ ਹੁੰਦੇ ਆ, ਅਤੇ ਉਹ ਵੀ ਪਕਾ ਲਈ ਦੀ ਆ। ਜਾਣੀ ਤਕਰੀਬਨ ਸਾਰੇ ਕੰਮ ਕਰ ਲਈਦੇ ਆ, ਕੋਈ ਮੁਸ਼ਕਿਲ ਨਹੀਂ ਹੈਗਾ। ਅਤੇ ਅਚਾਰ ਵੀ ਇੱਦਾਂ ਪਾ ਲਈਦਾ ਹਰ ਸਾਲ, ਜਿਹੜੇ ਇੱਥੇ ਆਪ ਕੰਮ ਕਰ। ਹਾਂਜੀ, ਮਿਰਚਾਂ ਸਾਰਾ ਕੁਛ ਮਟੀਰੀਅਲ ਵਿੱਚ ਮੇਰੇ ਮਿਕਸ ਕਰ ਲਿਆ ਅੰਬਾਂ ਦੇ ਵੀ, ਤਾਂ ਜੋ ਇਹਨੂੰ ਮਸ ਮਿਰਚ ਮਸਾਲਿਆਂ ਨੂੰ ਸਾਰਾ ਕੁਛ ਮਟੀਰੀਅਲ ਰਲ ਜਾਵੇ, ਹੈ ਨਾ। ਅਤੇ ਹੁਣ ਮੈਂ ਪਾਉਣ ਲੱਗੀ ਹਾਂ ਵੱਡੇ ਸਾਰੇ ਕੰਟੇਨਰ ਵਿੱਚ। ਇਹ ਮੈਂ ਸਵੇਰੇ ਧੋ ਕੇ ਰੱਖ ਲਿਆ ਸੀਗਾ ਅਤੇ ਪਹਿਲਾਂ ਮੇਰਾ ਇਰਾਦਾ ਵੀ ਛੋਟੇ 'ਚ, ਮੈਂ ਕਿਹਾ ਨਹੀਂ ਚਲੋ ਇਹ ਅਚਾਰ ਫੁੱਲਦਾ ਹੁੰਦਾ ਜਦੋਂ ਜਿੱਦਾਂ ਮਤਲਬ ਬਹਿੰਦਾ ਹੁੰਦਾ ਨਾ ਡੱਬੇ 'ਚ ਪਾਉਣਾ ਭਾਂਡੇ ਵਿੱਚ, ਅਤੇ ਉੱਦਾਂ ਜਿੱਦਾਂ ਦਿਨ ਹੋਈ ਜਾਣੇ ਹੋਈ ਜਾਣੇ ਆ, ਅਤੇ ਫਿਰ ਇਹਨੇ ਆਪੇ ਬਹਿ ਜਾਣਾ ਆ, ਪਾਣੀ ਛੱਡਣਾ ਆ। ਇਸ ਕਰਕੇ ਫਿਰ ਇਹਦਾ ਫੁਲਾਵਟ ਜਿਹੀ ਹੁੰਦੀ ਆ। ਅਤੇ ਸੋ ਇਹ ਗੱਲ ਆ। ਅਤੇ ਹੁਣ ਮੈਂ ਸਾਰੇ ਇਹਦੇ ਵਿੱਚ ਕੰਟੇਨਰ 'ਚ ਪਾ ਲੈਣਾ ਆ। ਅਤੇ ਦੇਖੋ ਜੀ, ਵਧੀਆ ਲੱਗਦਾ ਆ। ਅਤੇ ਜਿਹੜੇ ਗਿਟਕਾਂ ਹੁੰਦੀਆਂ ਤੋਂ ਆਪਾਂ ਬਾਅਦ 'ਚੋਂ ਵੀ ਸਿੱਟਣੀਆਂ ਆ, ਤਾਂ ਕਿਉਂ ਨਾ ਆਪਾਂ ਪਹਿਲਾਂ ਸਿੱਟ ਦਈਏ, ਉਹਨਾਂ ਨੂੰ ਸਾਈਡ 'ਤੇ ਕਰ ਦਈਏ, ਹੈ ਨਾ। ਇਸ ਕਰਕੇ ਇਹ ਬਹੁਤ ਸੌਖੇ ਤਰੀਕੇ ਨਾਲ ਅਚਾਰ ਪੈਣ ਵਾਲਾ ਗਾਲੇ ਦਾ ਅਚਾਰ, ਜਿਹਨੂੰ ਗਾਲੇ ਦਾ ਅਚਾਰ ਕਹਿੰਦੇ ਆ। ਸਾਡੇ ਇੱਧਰ ਦੁਆਬੇ ਵਾਲੇ ਇਹੀ ਬੋਲੀ ਬੋਲਦੇ ਵੀ ਗਾਲੇ ਦਾ ਅਚਾਰ ਆ। ਹੋਰ ਤੇ ਏਰੀਆ ਦਾ ਮੈਨੂੰ ਪਤਾ ਨਹੀਂ ਹੈਗਾ ਵੀ ਹੋਰ ਏਰੀਆ 'ਚ ਕਿਹੜੀ ਬੋਲੀ ਬੋਲਦੇ, ਕਿੱਦਾਂ ਕਹਿੰਦੇ ਆ। ਅਤੇ ਜਿਹੜਾ ਵੀ ਕਟਰ ਨਾਲ ਕੱਟਣਾ ਹੁੰਦਾ, ਉਹਦਾ ਦਕੰਮਣ ਬਹੁਤ ਜ਼ਿਆਦਾ ਆ। ਉਹਨੂੰ ਕਟਰ ਨਾਲ ਕੱਟੋ, ਫਿਰ ਗੁਠਲੀਆਂ ਕੱਢੋ ਵਿੱਚੋਂ ਉਹਦਿਓ, ਫਿਰ ਸਫਾਈ ਕਰੋ, ਵੀ ਬਹੁਤ ਜ਼ਿਆਦਾ ਹੋ ਜਾਂਦਾ ਆ।
ਇਹ ਬਹੁਤ ਸੌਖੇ ਤਰੀਕੇ ਨਾਲ ਆ ਅਤੇ ਕਰਦ ਤਿੱਖੀ ਜਿਹੀ ਹੋਵੇ, ਉਹਨਾਂ ਫਟਾਫਟ ਅੰਬ ਕੱਟੇ ਜਾਂਦੇ ਆ। ਅਤੇ ਮੈਂ ਤਾਂ ਮੰਮੀ ਨੇ ਮਿੰਟੋ ਸਕਿੰਟੀ ਹੱਥੋਂ ਹੱਥੀਂ ਕੱਟ ਕੇ ਰੱਖ ਲਿਆ, ਪਤਾ ਲੱਗਾ ਨਹੀਂ ਕਿਹੜੇ ਵੇਲੇ ਕੱਟ ਹੋ ਗਏ ਅਤੇ ਗੱਲੀਂ ਬਾਤੀਂ ਇੱਦਾਂ ਹੀ। ਦੇਖੋ ਜੀ, ਮੇਰਾ ਕੰਟੇਨਰ ਭਰ ਭਰ ਗਿਆ। ਜਿੱਦਾਂ ਨੇ ਮਤਲਬ ਹੋਣਾ ਨਾ ਹੌਲੀ ਹੌਲੀ ਰੱਖਣਾ, ਥੱਲੇ ਹੋਈ ਜਾਣਾ ਇਹਨੇ। ਅਤੇ ਥੋੜ੍ਹਾ ਅੱਧਾ ਮੈਂ ਤੇਲ ਪਾਇਆ ਆ ਅਤੇ ਫਿਰ ਪਾ ਦੇਣਾ ਕਿੱਲੋ ਕਿੱਲੋ ਫਿਰ ਤਕਰੀਬਨ ਪਾ ਹੀ ਦੇਣਾ। ਤੇਲ ਵਿੱਚ ਭਿੱਜਣਾ ਚਾਹੀਦਾ ਆ। ਅਤੇ ਫਿਰ ਅਚਾਰ ਕਿੰਨੇ ਸਾਲ ਮਰਜ਼ੀ ਰੱਖ ਲਓ, ਕਦੀ ਨਹੀਂ ਅਚਾਰ ਖਰਾਬ ਹੁੰਦਾ ਹੈਗਾ। ਚਲੋ ਜੀ, ਹੁਣ ਅਚਾਰ ਦਾ ਮੇਰਾ ਨਿਬੜਿਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਆਹ ਦੇਖੋ, ਸਿਰਕਾ ਇਹ ਰਹਿ ਗਿਆ ਆ ਅਤੇ ਇਹ ਹੁਣ ਮੈਂ ਇਹਦੇ ਉੱਪਰੋਂ ਪਾ ਦੇਣਾ ਵੀ ਸਿਰਕੇ ਨਾਲ ਵੀ ਅਚਾਰ ਕਦੇ ਨਹੀਂ ਖਰਾਬ ਹੁੰਦਾ ਹੈਗਾ ਅਤੇ ਬਹੁਤ ਵਧੀਆ ਅਚਾਰ ਰਹਿੰਦਾ ਇਹਦੇ ਨਾਲ ਵੀ। ਹਾਂਜੀ, ਅਚਾਰ ਮੇਰਾ ਹੋ ਗਿਆ ਤਿਆਰ ਬਣ ਕੇ ਅਤੇ ਦੇਖੋ, ਦੇਖਣ ਨੂੰ ਵੀ ਕਿੰਨਾ ਸੋਹਣਾ ਲੱਗਦਾ ਅਤੇ ਖਾਣ ਨੂੰ ਉਹ ਤੋਂ ਵੱਧ ਵਧੀਆ ਹੋਊਗਾ ਨਾ। ਅਤੇ ਅਚਾਰ ਵੱਲ ਦੇਖ ਕੇ ਤਾਂ ਕੋਈ ਵੀ ਨਹੀਂ ਰਹਿ ਸਕਦਾ ਹੁੰਦਾ ਹੈਗਾ, ਕਿਉਂ ਅਚਾਰ ਸਾਰਿਆਂ ਨੂੰ ਪਸੰਦ ਹੁੰਦਾ ਆ ਅਤੇ ਪੰਜਾਬੀਆਂ ਦੀ ਪਹਿਲੀ ਪਸੰਦ ਆ ਅੰਬ ਦਾ ਅਚਾਰ। ਬੱਚੇ ਬੱਚੇ ਨੂੰ ਪਸੰਦ ਆ, ਵੱਡੇ ਵੱਡੇ ਨੂੰ ਪਸੰਦ ਆ, ਸਾਰਿਆਂ ਨੂੰ ਪਸੰਦ ਆ। ਅਤੇ ਵਿੱਚੋਂ ਮੈਂ ਦਿੱਤਾ ਮੰਮੀ ਨੂੰ ਵੀ ਅਤੇ ਸਾਡੇ ਲਈ ਬਹੁਤ ਇੰਨਾ ਅਚਾਰ। ਅਤੇ ਮੈਂ ਫਿਰ ਨਿੰਬੂਆਂ ਦਾ ਵੀ ਪਾ ਲੈਂਦੀ ਹੁੰਦੀ ਹਾਂ, ਮਿਰਚਾਂ ਦਾ ਵੀ ਪਾ ਲੈਂਦੀ ਹੁੰਦੀ ਹਾਂ, ਜਾਣੀ ਵਰਾਇਟੀਆਂ ਰੱਖੀਆਂ ਸਾਰੀਆਂ ਅਤੇ ਜਿਹੜੀ ਚੀਜ਼ ਬੱਚੇ ਮੰਗਦੇ ਆ ਅਤੇ ਫਿਰ ਉਹੀ ਉਹਨਾਂ ਨੂੰ ਅਚਾਰ ਦੇ ਦਈਦਾ ਆ। ਅਤੇ ਅਚਾਰ ਨਾਲ ਹੀ ਵਧੀਆ ਲੱਗਦਾ ਰੋਟੀ ਦਾ ਪ੍ਰਬੰਧ ਸਾਰਾ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੁਸੀਂ ਬਿਲਕੁਲ ਵੀਡੀਓ ਲਾਈਕ ਨਹੀਂ ਕਰਦੇ ਹੈਗੇ, ਪਲੀਜ਼ ਪਲੀਜ਼ ਵੀਡੀਓ ਲਾਈਕ ਕਰਿਆ ਕਰੋ। ਅਤੇ ਨਾਲੇ ਵਿਊਜ਼ ਬਹੁਤ ਘੱਟ ਗਏ ਆ ਅਤੇ ਤੁਹਾਡੀ ਸਪੋਰਟ ਦੇ ਨਾਲ ਹੀ ਚੈਨਲ ਅੱਗੇ ਤੋਂ ਅੱਗੇ ਗਰੋ ਕਰੂ ਅਤੇ ਤੁਸੀਂ ਬਸ ਸਪੋਰਟ ਕਰਨੀ ਇਸ ਚੈਨਲ ਨੂੰ। ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਡੀਓ ਨੂੰ ਲਾਈਕ ਕਰਿਆ ਕਰੋ। Sat Sri ਅਕਾਲ, ਬਾਏ ਬਾਏ। ਹੱਸਦੇ ਰਹੋ, ਵਸਦੇ ਰਹੋ।